Ludhiana ਦੇ ਗੁਰਦੇਵ ਨਗਰ ਇਲਾਕੇ ਵਿੱਚ ਨੌਕਰ ਦਾ ਆਪਣੇ ਸਾਥੀਆਂ ਨਾਲ ਮਿਲ ਕੇ ਚੋਰੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਨੌਕਰ ਜਿਸ ਨੂੰ ਕਿ ਕੁਝ ਦਿਨ ਪਹਿਲਾਂ ਹੀ ਕੰਮ ਤੇ ਰੱਖਿਆ ਗਿਆ ਸੀ। ਏਸੀਪੀ ਹਰਪਾਲ ਸਿੰਘ ਨੇ ਦੱਸਿਆ ਕਿ ਘਰ ਵਿੱਚ ਰਹਿਣ ਵਾਲੇ ਪਰਿਵਾਰ ਉਸ ਦਿਨ ਰਾਤ ਨੂੰ ਬਾਹਰ ਖਾਣਾ ਖਾਣ ਲਈ ਗਏ ਸੀ। ਘਰ ਵਿੱਚ ਇੱਕ ਬਜ਼ੁਰਗ ਜੋੜਾ ਤੇ ਉਹਨਾਂ ਦਾ ਨੌਕਰ ਸੀ, ਜੋ ਕਿ ਲਗਭਗ 11 ਸਾਲ ਦਾ, ਜੋ ਕਿ ਨੇਪਾਲ ਦਾ ਰਹਿਣ ਵਾਲਾ ਹੈ। ਕੁਝ ਦਿਨ ਪਹਿਲਾਂ ਹੀ ਉਸ ਨੂੰ ਪੁਰਾਣੇ ਨੌਕਰ ਦੀ ਥਾਂ ਕੰਮ ਤੇ ਰੱਖਿਆ ਗਿਆ ਸੀ। ਰਾਤ ਦੇ ਕਰੀਬ 10:30 ਵਜੇ ਦੋਸ਼ੀ ਨੌਕਰ ਆਪਣੇ ਸਾਥੀਆਂ ਨਾਲ ਘਰ ਵਿੱਚ ਦਾਖਲ ਹੋ ਗਿਆ, ਜਿਸ ਨੇ ਕਿ ਦੂਜੇ ਨੌਕਰ ਨੂੰ ਜ਼ਖਮੀ ਕਰ ਦਿੱਤਾ। ਬਜ਼ੁਰਗ ਜੋੜੇ ਨੂੰ ਬੰਧਕ ਬਣਾ ਲਿਆ ਗਿਆ ਤੇ ਦੋਸ਼ੀ ਸੋਨੇ ਦੇ ਗਹਿਣੇ ਤੇ ਨਗਦੀ ਲੈ ਕੇ ਫਰਾਰ ਹੋ ਗਿਆ। ਹਾਲਾਂਕਿ ਲੁੱਟ ਦੀ ਮਾਤਰਾ ਤੇ ਗਹਿਣੇ ਦੀ ਗਿਣਤੀ ਦੀ ਜਾਂਚ ਹਜੇ ਚੱਲ ਰਹੀ ਹੈ।
ਉਹ ਕੈਸ਼ ਤੇ ਜਵੈਲਰੀ ਵਗੈਰਾ ਚੋਰੀ ਕਰਕੇ ਲੈ ਗਿਆ ਤੇ ਉਹ ਰਿਗਾਰਡ ਇਹ ਅਜੇ ਫਿਲਹਾਲ ਸਾਨੂੰ ਚੈੱਕ ਕਰਕੇ ਦੱਸਣਗੇ, ਚੈੱਕ ਕਰ ਰਹੇ ਆ ਜਵੈਲਰੀ ਦੇ ਚੈੱਕ।
ਭਾਜੀ, ਕੈਸ਼ ਕਿੰਨਾ ਕੁ ਹੈਗਾ? ਤੇ ਫੈਮਿਲੀ ਕਿੱਥੇ ਸੀਗੀ ਬਾਕੀ ਬਾਹਰ?
ਫੈਮਿਲੀ ਰਾਤ ਡਿਨਰ ਤੇ ਗਈ ਸੀ। ਇਹਦੇ ਓਲਡ ਏਜ ਮਦਰ ਫਾਦਰ ਨੇ, ਉਹ ਘਰ ਸੀ, ਉਹਨਾਂ ਨੂੰ ਉਹਨਾਂ ਨੇ ਬੰਨਤਾ। ਇੱਕ ਛੋਟਾ ਨੌਕਰ ਸੀ ਮਨੀਸ਼, ਏਜ ਕੋਈ 11 ਕੁ ਸਾਲ ਦੀ ਹੈ, ਉਹਦੇ ਸਿਰ ਤੇ ਸੱਟ ਮਾਰੀ, ਉਹ ਵੀ ਉੱਥੇ ਬਹਿ ਗਿਆ। ਵੈਸੇ ਆਊਟ ਆਫ ਡੇਂਜਰ ਹੈ ਫਿਲਹਾਲ ਉਹ। ਤੇ ਉਸ ਤੋਂ ਬਾਅਦ ਹੌਜਰੀ ਨੂੰ ਬਿਜ਼ਨਸ ਹੈ ਇਹਨਾਂ ਦਾ।
ਸਰ, ਜਿਹੜੇ ਓਨਰ ਆ, ਉਹਨਾਂ ਦਾ ਪ੍ਰੋਫੈਸ਼ਨ ਕੀ ਹੈ, ਕੀ ਕੰਮ ਕਰਦੇ ਨੇ?
ਤੇ ਸਿਕਿਉਰਿਟੀ ਗਾਰਡ ਵੀ ਸੀਗਾ ਜੀ ਭਾਜੀ?
ਸਿਕਿਉਰਿਟੀ ਗਾਰਡ ਸੀ, ਸਿਕਿਉਰਿਟੀ ਗਾਰਡ ਵੀ ਬੇਸੁਰਤ ਹੈ ਜੀ, ਉਹਨੂੰ ਪਤਾ ਹੀ ਨਹੀਂ ਲੱਗਦਾ ਕੀ ਚੀਜ਼ ਖਵਾਈ, ਉਹ ਚੈੱਕ ਕਰ ਰਹੇ ਆ।
ਸਰ, ਕੋਈ ਸੀਸੀਟੀਵੀ ਸਾਹਮਣੇ ਆਇਆ ਹੋਵੇ ਜਾਂ?
ਸੀਸੀਟੀਵੀ ਆਇਆ ਸੀ, ਚੱਲ ਰਿਹਾ ਹੈ ਪ੍ਰੋਸੈਸ ਲੇਟ।
ਤੇ ਕਿੰਨੇ ਕੁ ਬੰਦੇ ਹੋ ਸਕਦੇ ਜੀ?
ਤਿੰਨ ਜਣੇ ਸੀ ਰਾਤ ਫਿਲਹਾਲ ਸੀਸੀ।
ਇਹ
ਬਿਲਕੁਲ ਠੀਕ ਹੈ ਜੀ।
ਸਰ, ਵਾਰਦਾਤ ਕਿੰਨੇ ਕੁ ਵਜੇ ਦੀ ਲੱਗਦੀ ਹੈ ਕੋਈ ਅਪਰੋਕਸ?
ਹਾਂਜੀ, ਰਾਤ 12 ਵਜੇ ਚਲੇ ਗਏ, 12 ਵਜੇ 5 ਮਿੰਟ ਤੇ ਘਰ ਤੋਂ ਨਿਕਲੇ ਸੀ, 10:30 ਵਜੇ ਆਏ।
ਸਰ, ਲੁੱਟ ਦੇ ਵਿੱਚ ਕੀ ਕੀ ਸ਼ਾਮਲ ਹੈਗਾ, ਥੋੜਾ ਦੱਸ ਦੋਗੇ ਕਿ ਗੋਲਡ ਕਿੱਦਾਂ, ਕੋਈ ਕੈਸ਼?
ਜੁਐਲਰੀ ਤੇ ਕੈਸ਼ ਹੈ ਜੀ। ਇਹ ਸਾਨੂੰ ਚੈੱਕ ਕਰਕੇ ਸਾਨੂੰ ਲਿਸਟ ਦੇ ਦੇ, ਉਹ ਤੋਂ ਤੁਹਾਨੂੰ ਉਹਦੇ ਬਾਰੇ ਡਿਸਕਲੋਜ਼ ਕਰ ਦੇ।
ਕਿਹੜੀ ਜਗ੍ਹਾ ਹੈ ਜੀ?
ਗੁਰਦੇਵ ਨਗਰ ਜੀ।
ਸਰ, ਨੌਕਰ ਦੀ ਵੈਰੀਫਿਕੇਸ਼ਨ ਹੋਈ ਸੀ?
ਨਹੀਂ, ਨੌਕਰ ਦੀ ਵੈਰੀਫਿਕੇਸ਼ਨ ਨਹੀਂ ਕਰਵਾਈ ਇਹਨਾਂ ਨੇ।
ਸਰ, ਨੀਅਰ ਅਬਾਊਟ ਕੁਝ ਅਮਾਉਂਟ ਦੱਸੀ ਇਹਨਾਂ ਨੇ ਵੀ ਜਿਊਲਰੀ ਔਰ ਕੈਸ਼ ਕਿੰਨਾ ਕੁ ਸੀਗਾ?
ਨਹੀਂ, ਅਜੇ ਕੋਈ ਅਮਾਉਂਟ ਨਹੀਂ ਦੱਸਿਆ ਸਾਨੂੰ।
ਇਹ ਨੌਕਰ ਰੱਖਿਆ ਕਦੋਂ ਸੀ ਭਾਜੀ?
ਇਹਨਾਂ ਇੱਕ ਪੁਰਾਣਾ ਨੌਕਰ ਸੀ ਕੋਈ 20 ਸਾਲ ਪਹਿਲਾਂ, ਉਹਨਾਂ ਕੋਲ ਸਰਵਿਸ ਕਰਦਾ ਸੀ ਫੈਕਟਰੀ ਦੇ ਵਿੱਚ। ਉਸਨੇ ਇਹ ਨੌਕਰ ਰਖਵਾਇਆ 2 ਮਹੀਨੇ ਪਹਿਲੇ।
2 ਮਹੀਨੇ ਪਹਿਲਾਂ ਰੱਖਿਆ ਸੀ।
ਜਦੋਂ ਪਹਿਲਾ ਨੌਕਰ ਆ, ਉਹ ਵੀ ਛੱਡ ਕੇ ਜਾ ਚੁੱਕਿਆ ਕੋਵਿਡ ਕਰਕੇ, ਉਹ ਵੀ ਨਹੀਂ ਮਿਲ ਰਿਹਾ।
ਸਰ, ਇਹ ਪਤਾ ਕਿੱਦਾਂ ਲੱਗਾ ਵੀ ਇਹ ਸਾਰੀ ਉਹ?
ਇਹ ਜਦੋਂ ਰਾਤ ਨੂੰ 2 ਵਜੇ ਵਾਪਸ ਆਏ ਡਿਨਰ ਤੋਂ, ਤਾਂ ਉਦੋਂ ਪਤਾ ਲੱਗਿਆ ਇਹਨਾਂ ਨੂੰ।
ਕਿਹੜੀ ਜਗ੍ਹਾ ਦਾ ਰਹਿਣ ਵਾਲਾ ਸੀਗਾ, ਕੁਛ ਹੈਗਾ?
ਨੇਪਾਲ ਦਾ ਜੀ, ਫਿਲਹਾਲ ਅਜੇ ਉਹ ਕਰ ਰਹੇ ਆ ਟ੍ਰੇਸ।
ਲੁਧਿਆਣਾ ਤੋਂ ਬਿਊਰੋ ਰਿਪੋਰਟ, SMZ News.